ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮੁਖਵਿੰਦਰ ਖੇਤੀ ਡਾਕਟਰ ਚੈਨਲ ਤੇ ਰਾਹੀਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ ਜੀ। ਜਿਵੇਂ ਕਿ ਆਪਾਂ ਅੱਜ ਅਠਾਰਾਂ ਸੰਤਾਲੀ ਦਾ ਖੇਤ ਹੈ, ਉਹਦੇ ਸਾਹਮਣੇ ਬਿਲਕੁਲ ਕੰਢੇ ਤੇ ਖੜੇ ਹੋਏ ਆ। ਅਠਾਰਾਂ ਸੰਤਾਲੀ ਦੇ ਵਿੱਚ ਸਾਡਾ ਇੱਕ ਦਵਾਈ ਦਾ ਆਉਂਦੀ ਆ ਸਮਿਥ ਐਂਡ ਸਮਿਥ ਕੈਮੀਕਲਸ ਦੀ ਗਨਮੈਨ। ਗਨਮੈਨ ਬੇਸਿਕਲੀ ਜਿਹੜੇ ਝੋਨੇ ਵਿੱਚ ਨਦੀਨ ਉਗਦੇ ਨੇ, ਭਾਵੇਂ ਉਹ ਚੌੜੀ ਪੱਤੀ ਹੈ, ਗੰਦ ਹੈ ਜਾਂ ਸਵਾਂਕ ਸਵਾਂਕੀ ਹੈ ਜਾਂ ਫਿਰ ਭੂਈ ਵਗੈਰਾ ਉਗਦੀ ਆ, ਉਹਦੇ ਵਾਸਤੇ ਆਉਂਦੀ ਆ। ਤੇ ਸਾਡੇ ਕਿਸਾਨ ਵੀਰ ਨੇ, ਉਹਨਾਂ ਨੇ ਰਿਜ਼ਲਟ ਲਿਆ ਇਸ ਚੀਜ਼ ਦਾ, ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਵੇਂ ਰਿਜ਼ਲਟ ਲਿਆ ਤੇ ਕੀ ਉਹਦਾ ਤਜਰਬਾ ਰਿਹਾ, ਕਿਵੇਂ ਉਹਨਾਂ ਨੇ ਵਰਤੋਂ ਕੀਤੀ ਦਵਾਈ ਦੀ, ਕਿੰਨੀ ਡੋਜ਼ ਪਾਈ ਉਹਨਾਂ ਨੇ, ਉਸ ਬਾਰੇ ਇਹਨਾਂ ਕੋਲ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਜੀ ਮੇਰਾ ਗੁਰਪ੍ਰੀਤ ਸਿੰਘ, ਪਿੰਡ ਬੱਚੀਵਿੰਡ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਤੇ ਸਰ ਤੁਸੀਂ ਜਿਹੜੀ ਗਨਮੈਨ ਵਰਤੀ ਸੀ ਤੇ ਸਾਡੇ ਕਿਸਾਨ ਵੀਰਾਂ ਨਾਲ ਆਪਣਾ ਤੁਸੀਂ ਆਪਣਾ ਤਜਰਬਾ ਸਾਂਝਾ ਕਰੋਗੇ ਕਿ ਕਿਵੇਂ ਵਰਤੀ ਸੀ, ਕਿ ਕਿੰਨੀ ਡੋਜ਼ ਉਹਦੀ ਪਾਈ ਸੀ, ਕੀ ਤਜਰਬਾ ਰਿਹਾ, ਕਿਵੇਂ ਕਿਵੇਂ ਨਦੀਨ ਦਾ ਜਿਹੜਾ ਕੰਟਰੋਲ ਰੱਖਿਆ ਉਹਨੇ?
ਹਾਂਜੀ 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 ਹਾਂਜੀ। ਵੇਖੋ ਜੀ, ਅਸੀਂ ਇੱਥੇ ਪਿਛਲੇ ਸਾਲ ਹੀ ਵਰਤੀ ਸੀ ਗਨਮੈਨ। ਪਿਛਲੇ ਸਾਲ ਜਿਹੜੀ ਕਿ ਲਾਭ ਦੇ ਟਾਈਮ 'ਤੇ ਪਾਈ ਸੀ, ਅਤੇ ਜਿਹੜੇ ਭੂਈ ਵਾਲਾ ਨਦੀਨ ਆ ਉਹ ਵੀਹ ਤੋਂ ਪੱਚੀ ਦਿਨ ਤੋਂ ਬਾਅਦ 'ਚ ਉੱਗਦਾ।
ਠੀਕ ਹੈ ਜੀ।
ਅਤੇ ਦੁਕਾਨਦਾਰ ਤਾਂ ਨਹੀਂ ਕਹਿੰਦਾ ਕਿ ਇਹ ਭੂਈ ਦਾ ਹੱਲ ਕਰੂਗੀ, ਪਰ ਇਹ ਕਿ ਹੰਡਰਡ ਪਰਸੈਂਟ ਇਹਦਾ ਰਿਜ਼ਲਟ ਲਿਆ, ਪਿਛਲੇ ਸਾਲ ਵੀ ਲਿਆ ਸੀ।
ਅੱਛਾ ਜੀ।
ਪਿਛਲੇ ਸਾਲ ਕਿ ਜਿਹੜੀ ਅਸੀਂ ਪਹਿਲਾਂ ਪਾਤੀ ਸੀ ਕਿ ਲਾਭ ਸਮੇਂ, ਪਰ ਜਿਹੜੀ ਕਿ ਉਸ ਟਾਈਮ 'ਤੇ ਇਹਦੀ ਲਾਸਟ 'ਤੇ ਜਾ ਕੇ ਕੰਮ ਘੱਟ ਜਾਂਦਾ ਹੈ ਕਿ ਅਸੀਂ, ਹਾਂਜੀ ਹਾਂਜੀ, ਰੇਤ 'ਚ ਮਿਲਾ ਕੇ ਪਾਈ ਸੀ।
ਅੱਛਾ, ਮਤਲਬ ਕਿ ਝੋਨੇ ਦੀ ਲਵਾਈ ਦੇ ਨਾਲ ਤੁਸੀਂ ਗਨਮੈਨ ਪਾਈ ਸੀ ਪਹਿਲਾਂ ਪਿਛਲੇ ਸਾਲ?
ਕਿ ਐਤਕੀ ਅਸੀਂ ਕਿ ਇਹ ਸੋਚਿਆ ਕਿ ਇਹ ਜਦੋਂ ਉੱਗਦੀ ਹੈ ਇਹਨੂੰ ਉਦੋਂ ਪਾਈ ਜਾਵੇ। ਪਹਿਲਾਂ ਅਸੀਂ ਆਮ ਕੋਈ ਪਟੀਲਾ ਕਰੋਲ ਪਾਤੀ ਸੀ।
ਅੱਛਾ ਜੀ।
ਇਹ ਕਿ ਹੁਣ ਅਸੀਂ ਇਹਦਾ ਸੌ ਪਰਸੈਂਟ ਹੀ ਰਿਜ਼ਲਟ ਲਿਆ ਕਿ ਇਹ ਪੰਜੀ ਦਿਨ ਤੋਂ ਬਾਅਦ 'ਚ ਪਾਈ। ਇਹਦੇ ਵਿੱਚ ਹੁਣ ਕੋਈ ਨਦੀਨ ਹੀ ਰਹਿ ਗਿਆ ਜਿਹਦੇ ਵਿੱਚ ਜਿਹੜਾ ਪਾਣੀ ਤੋਂ ਬਾਹਰ ਰਿਹਾ ਸੀ, ਜਿਹੜਾ ਵੱਡਾ ਹੋ ਚੁੱਕਾ ਸੀ।
ਠੀਕ ਹੈ ਜੀ। ਅੱਛਾ ਜੀ।
ਬਾਕੀ ਬਿਲਕੁਲ ਹੰਡਰਡ ਪਰਸੈਂਟ ਇਹ ਦਵਾਈ ਕੰਮ ਕਰਦੀ। ਦੁਕਾਨਦਾਰ ਵੀ ਕਹਿੰਦਾ ਕਿ ਇਹ ਕੰਮ ਭੂਈ 'ਤੇ ਨਹੀਂ ਕਰਦੀ, ਪਰ ਅਸੀਂ ਕਿ ਸੌ ਪਰਸੈਂਟ ਅਸੀਂ ਇਹਦਾ ਕੰਮ ਲਿਆ ਕਿ ਜਿਹੜੀ Gunman Smith and Smith company ਦੀ ਆਉਂਦੀ ਆ, ਇਹ ਭੂਈ 'ਤੇ ਬਿਲਕੁਲ ਰਿਜ਼ਲਟ ਵਧੀਆ ਕਰਦੀ ਆ।
ਅੱਛਾ ਜੀ। ਠੀਕ ਹੈ ਜੀ।
ਬਾਕੀ ਇਹਨੂੰ ਪਾਉਣ ਦਾ ਇਹੀ ਕਿ ਇਹਨੂੰ ਰੇਤ 'ਚ ਮਿਲਾ ਕੇ ਪਾਓ ਅਤੇ ਵੱਧ ਤੋਂ ਵੱਧ ਇਹਦਾ ਵਧੀਆ ਰਿਜ਼ਲਟ ਮਿਲਦਾ ਹੈ।
ਠੀਕ ਹੈ ਜੀ।
ਇਹ ਭੂਈ ਦਾ ਕੋਈ ਅਜੇ ਤੀਕਰ ਕੋਈ ਕੰਪਨੀ ਹੱਲ ਨਹੀਂ ਕਰ ਸਕੀ, ਪਰ ਇਹ ਕਿ ਅਸੀਂ ਇਹ ਸਮਿਥ ਐਂਡ ਸਮਿਥ ਦੀ ਪਾਈ ਹੈ, ਇਹਦਾ ਬਹੁਤ ਵਧੀਆ ਰਿਜ਼ਲਟ ਆ, ਯਾਨੀ ਕਿ ਨੱਬੇ ਪਚਾਨਵੇਂ ਪਰਸੈਂਟ ਜਿਹੜਾ ਇਹ ਕੰਮ ਕਰਦੀ ਭੂਈ 'ਤੇ।
ਤੇ ਇਕੱਲੀ ਭੂਈ ਡੱਕੀ ਜਾਂ ਫਿਰ ਬਾਕੀ ਨਦੀਨ ਵੀ ਇਹਨੇ ਕੰਟਰੋਲ ਕੀਤੇ ਆ?
ਨਹੀਂ, ਬਾਕੀ ਕੋਈ ਨਹੀਂ, ਇਸ ਟਾਈਮ 'ਤੇ ਕੋਈ ਨਦੀਨ ਨਹੀਂ ਹੈਗਾ ਜੀ ਝੋਨੇ ਸਵਾਂਕ ਹੋਇਆ ਜਿਹੜਾ ਕੋਈ ਵੀ ਨਦੀਨ ਜਿਹੜਾ ਉੱਗਿਆ ਉਸ ਟਾਈਮ ਤੀਕਰ।
ਅੱਛਾ।
ਇਹ ਕਿ ਪਾਣੀ ਦੀ ਡੋਜ਼ ਉਹਦੀ ਚਾਰ ਪੰਜ ਦਿਨ ਜਿਹੜਾ ਕਿ ਉਹਦੇ ਪਾਣੀ ਤੋਂ ਉੱਤੇ ਉੱਪਰ ਯਾਨੀ ਕਿ ਰਹਿਣਾ, ਇਹ ਨਦੀਨ ਜਿਹੜਾ ਪਾਣੀ ਦੇ ਥੱਲੇ ਰਵੇ, ਇਹ ਕਿ ਸੌ ਪਰਸੈਂਟ ਰਿਜ਼ਲਟ ਆ।
ਹੂੰ ਹੂੰ। ਲਗਾਤਾਰ ਡੱਕ ਕੇ ਰੱਖਣਾ ਪੈਂਦਾ।
ਅਸੀਂ ਕਿ ਜਿਹੜੇ ਪੰਜੀ ਦਿਨ ਤੋਂ ਬਾਅਦ 'ਚ ਪਾਈ ਸੀ ਤਾਂ ਉਹਦਾ ਬਹੁਤ ਵਧੀਆ ਰਿਜ਼ਲਟ ਆਇਆ। ਯਾਨੀ ਕਿ ਅੱਠ ਸੌ ਐਮ ਐਲ ਜੀ,
ਤੇ ਕਿੰਨੀ ਡੋਜ਼ ਪਾਈ ਸੀ ਸਰ? ਅੱਠ ਸੌ ਐਮ ਐਲ ਇੱਕ ਕਿੱਲੇ ਵਿੱਚ?
ਇੱਕ ਏਕੜ ਦੀ। ਹਾਂਜੀ ਹਾਂਜੀ
ਇੱਕ ਏਕੜ ਦੇ ਵਿੱਚ ਅੱਠ ਸੌ ਐਮ ਐਲ, ਯਾਨੀ ਕਿ ਪੰਜੀਆਂ ਦਿਨਾਂ ਦਾ ਜਦੋਂ ਝੋਨਾ ਹੋ ਗਿਆ ਲਗਭਗ, ਉਦੋਂ ਤੁਸੀਂ ਪਾਈ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਝੋਨੇ ਵਿੱਚ ਨਦੀਨ ਲਗਭਗ ਸਾਰੇ ਨਦੀਨ ਇਹਨੇ ਕਵਰ ਕੀਤੇ ਆ?
ਹਾਂਜੀ ਹਾਂਜੀ, ਸਾਰੇ।
ਵਿਦ ਕੋਈ ਵੀ ਪਾ ਕੇ?
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ।
ਤੋ ਸਰ, ਕਿਸਾਨ ਵੀਰਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਇਹ ਕਿ ਤੁਸੀਂ ਆਂਦੇ ਕਿ ਕੋਈ ਦਾ ਹੱਲ ਨਹੀਂ ਹੈਗਾ, ਹੈਗਾ ਹੈ, ਬਾਕੀ ਵਰਤਨ ਦੇ ਮੁਤਾਬਕ। ਤੇ ਇਹ ਜਿਹੜੀ ਸਮਿਥ ਐਂਡ ਸਮਿਥ the gunman ਆਉਂਦੀ ਹੈ ਨਾ, ਇਹਦਾ ਬਹੁਤ ਵਧੀਆ ਤੇ ਬਹੁਤ ਤਕੜਾ ਰਿਜ਼ਲਟ ਹੈ।
ਠੀਕ ਹੈ ਜੀ, ਧੰਨਵਾਦ ਸਰ।
ਹਾਂਜੀ, ਕਿਸਾਨ ਵੀਰਾਂ ਨੂੰ ਇਹੋ ਬੇਨਤੀ ਕਿ ਤੁਸੀਂ ਇਹ ਦਵਾਈ ਵਰਤੋ ਤੇ ਸੌ ਪਰਸੈਂਟ ਰਿਜ਼ਲਟ ਹੈ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਸਰ।
ਧੰਨਵਾਦ ਜੀ।